ਬਸ।
ਹੂੰ। ਅੱਛਾ, ਜਦੋਂ ਇਹ ਮਤਲਬ
ਇੱਕ ਇੱਕ ਸਾਡਾ ਕਾਮਰੇਡ ਸੀ, ਉਹ ਉਹਨੂੰ ਉਹਨੂੰ ਜਦੋਂ ਉਹਨੂੰ ਉਹਨੂੰ ਸਮਝਾਉਣ ਲੱਗੇ, ਕਹਿੰਦਾ ਮੇਰੇ ਨਾਲ ਫਾਲਤੂ ਗੱਲ ਕਰਨ ਦੀ ਲੋੜ ਨਹੀਂ, ਮੈਂ ਤਾਂ ਜੇ ਐਦੂੰ ਵੀ ਕੋਈ ਖੱਬੀ ਗੱਲ ਹੋਈ ਕਹਿੰਦਾ ਉੱਧਰ ਜਾਊਂ। ਸੋ ਸੋਚ ਇਹ ਸੀ ਉਦੋਂ ਵੀ ਜਿਹੜੇ ਜਿਹੜੇ ਕੋਈ ਖੱਬੀ ਗੱਲ ਕਰਦਾ ਬਸ ਆਹ ਆਹ ਠੀਕ ਹੈ।
ਹਾਂ ਹਾਂ, ਗਰਮਾ ਗਰਮ ਵਾਲੀ ਮਤਲਬ।
ਬਸ।
ਅੱਛਾ, ਜਿਹੜੇ ਜਦੋਂ ਐਕਸ਼ਨ ਹੋਏ ਮਤਲਬ ਪੰਜਾਬ ਦੇ ਵਿੱਚ ਕਈ ਬੰਦੇ ਮਾਰੇ ਵੀ ਗਏ ਉਹਦੇ ਵਿੱਚ, ਕੋਈ ਸੂਦਖੋਰ, ਕੋਈ ਫਲਾਨੇ ਢਿਮਕੇ, ਹਨਾ, ਬਿਰਲਾ ਸੀਡ ਫਾਰਮ ਤੇ ਐਕਸ਼ਨ ਹੋਇਆ, ਇੱਕ ਹਾਕਮ ਸਮਾ ਦੇ ਪਿੰਡ ਜ਼ਮੀਨ ਦਾ ਐਕਸ਼ਨ ਹੋਇਆ। ਇਹਨਾਂ ਐਕਸ਼ਨਾਂ ਦਾ ਆਮ ਤੌਰ ਤੇ ਲੋਕਾਂ ਦੇ ਵਿੱਚ ਕੀ ਅਸਰ ਪਿਆ?
ਦੇਖੋ, ਮੈਂ ਉਦੋਂ ਇਨਐਕਟਿਵ ਹੋ ਗਿਆ ਸੀ ਤੇ ਬਿਲਕੁਲ ਮੈਂ ਤਾਂ ਬਾਅਦ ਚ ਹੋਏ ਨਾ, ਤੇ ਮਤਲਬ ਕੋਈ ਜਿਹੜਾ ਵੀ ਕੋਈ ਐਕਸ਼ਨ ਹੁੰਦਾ ਰਿਹਾ ਉਹਦਾ ਕੋਈ ਬਾਹਲਾ ਪ੍ਰਭਾਵ ਲੋਕਾਂ ਤੇ ਵਧਿਆ ਨਹੀਂ ਪਿਆ ਕਦੇ ਵੀ।
ਹੂੰ। ਇਹ ਬਾਅਦ ਦੇ ਬਾਅਦ ਚ ਹੋਏ ਨੇ। ਹੂੰ ਹੂੰ ਹੂੰ। ਠੀਕ ਠੀਕ। ਮਤਲਬ ਉਹ ਲੋਕਾਂ ਚੋਂ ਮੇਰੇ ਖਿਆਲ ਨਿਖੜਨ ਦਾ ਵੀ ਕਾਰਨ ਇਹ, ਇਹਦੇ ਵਿੱਚ ਇੱਕ ਕਾਰਨ ਇਹ ਵੀ ਬਣਿਆ। ਅੱਛਾ, ਜਿਹੜੀਆਂ ਤੁਸੀਂ ਗੀਤ ਕਵਿਤਾਵਾਂ ਲਿਖਦੇ ਸੀਗੇ, ਉਹ ਤੁਸੀਂ ਕਹਿੰਦੇ ਹੋ ਵੀ ਹੁਣ ਤਾਂ ਸਾਡੇ ਕੋਲੇ ਕੁਛ ਕੋਈ ਨਹੀਂ ਸਾਹਮਣੇ, ਉਹ ਉਹ ਕਿਸ ਤਰ੍ਹਾਂ ਦੀਆਂ ਸੀਗੀਆਂ? ਇੱਕ ਤਾਂ ਆਮ ਜਿਹੜੇ
ਆਦਮੀ ਨੂੰ ਮੂਵਮੈਂਟ ਨਾਲ ਤੇ ਹਾਂ ਤੇ ਉਹ ਅਗਾਂਹ ਵਧੂ ਖੱਬੇ ਪੱਖੀ ਸੋਚ ਵਾਲੀ ਗੱਲ ਬਸ ਵੀ।
ਉਹੀ ਸੀ, ਕੋਈ ਕਹਾਣੀਆਂ ਕਹਾਣੀਆਂ ਵੀ ਲਿਖੀਆਂ ਤੁਸੀਂ?
ਨਾ, ਮੈਂ ਕਹਾਣੀ ਨਹੀਂ, ਲੇਖ ਲਿਖੇ ਨੇ, ਲੇਖ ਲਿਖੇ ਨੇ।
ਲੇਖ ਲਿਖੇ, ਉਹ ਕਿਹੜੇ ਕਿਹੜੇ ਪੇਪਰਾਂ 'ਚ ਛਪੇ?
ਤਕਰੀਬਨ ਪਾਰਟੀ ਵਾਲਾ ਚ ਜਾਂ ਲੋਕ ਲਹਿਰ ਚ ਜਾਂ ਨਵੇਂ ਜ਼ਮਾਨੇ।
ਅੱਛਾ, ਇਹਨਾਂ 'ਚ ਇਹਨਾਂ 'ਚ ਛਪਦੇ ਰਹੇ ਨੇਗੇ।
ਹਾਂ ਹਾਂ
ਤੇ ਉਹਨਾਂ ਦਾ ਕੋਈ ਸਾਲ ਜ਼ਿਆਦਾ ਤੁਹਾਡੇ ਮਤਲਬ ਵੀ ਕਿਹੜੇ ਸਾਲ ਛਪੇ ਨੇ?
ਨਾ ਨਾ ਮੈਂ ਰਿਕਾਰਡ ਰੱਖਿਆ ਨਾ
ਨਹੀਂ, ਜਿਵੇਂ ਹੁਣ ਮਤਲਬ ਤੁਸੀਂ ਸਤਾਹਠ ਦੇ ਤੋਂ ਸਰਗਰਮ ਹੋ ਗਏ, ਉਸ ਪੂਰੇ ਸਤਾਹਠ ਦੇ ਵਿੱਚ ਛਪੇ ਹੋ ਸਕਦੇ ਨੇ।
ਨਾ, ਉਹ ਦੇ ਬਾਅਦ ਥੋੜੀ ਜਿਹੀ ਦੇਰ ਬਾਅਦ ਛਪੇ ਹੋਣ।
ਮੈਂ ਮੈਂ ਇਸ ਕਰਕੇ ਪੁੱਛ ਰਿਹਾ ਤੁਹਾਨੂੰ ਕਿਉਂਕਿ ਮੈਂ ਜਦੋਂ ਪੰਜਾਬ ਸਟੂਡੈਂਟ ਯੂਨੀਅਨ ਦਾ ਇਤਿਹਾਸ ਜਿਹੜੀ ਹੈਗੀ ਆਪਣਾ ਮਤਲਬ ਉਹਦੀਆਂ ਝਲਕਾਂ ਇੱਕ ਕਿਤਾਬ ਲਿਖੀ ਹੈ, ਦੋ ਹਜ਼ਾਰ ਬਾਰਾਂ ਛਪੀ ਹੈ ਉਹ, ਉਦੋਂ ਮੈਂ ਨਵੇਂ ਜ਼ਮਾਨੇ ਦੀਆਂ ਫਾਈਲਾਂ ਫਰੋਲੀਆਂ ਨੇ। ਉਹਨਾਂ ਕੋਲੇ ਸਰ ਉੱਨੀ ਸੌ ਤਰੇਹਠ ਤੋਂ ਫਾਈਲਾਂ ਕਢਵਾਈਆਂ ਮੈਂ, ਪੁਰਾਣਾ ਬਾਗੀ ਹੋਰਾਂ ਵੇਲੇ ਦਾ ਸਟੂਡੈਂਟ ਯੂਨੀਅਨ ਦਾ ਰਿਕਾਰਡ ਕਢਾਇਆ। ਮੈਂ ਤਾਂ ਕਹਿਣਾ ਵੀ ਜੇ ਤੁਹਾਡੇ ਸਾਲ ਦਾ ਪਤਾ ਲੱਗ ਜੇ ਮੈਂ ਉੱਥੋਂ ਕੱਢ ਲਿਆਵਾਂ।
ਨਾ ਮੈਨੂੰ ਮੈਂ ਮਤਲਬ ਮੈਂ ਇਸ ਪੱਖ ਤੋਂ ਤਾਂ ਸੋਚਿਆ ਹੀ ਨਹੀਂ ਵੀ
ਨਹੀਂ ਨਹੀਂ, ਨਵੇਂ ਜ਼ਮਾਨੇ ਦਾ ਛਪੀਆਂ ਨੇ ਨਾ, ਨਵੇਂ ਜ਼ਮਾਨੇ ਛਪੀਆਂ ਨੇ।
ਹਾਂ, ਨਵੇਂ ਜ਼ਮਾਨੇ ਨਵੇਂ ਜ਼ਮਾਨੇ 'ਚ ਛਪਿਆ, ਕੁਝ ਲੋਕ ਲਹਿਰ 'ਚ ਛਪਿਆ।
ਅੱਛਾ, ਚਲੋ ਜੇ ਤੁਸੀਂ ਤੁਹਾਡੇ ਦਿਮਾਗ 'ਚ ਯਾਦ ਆਵੇ ਸਾਲ ਵੀ ਕਿਹੜੇ ਸਾਲ ਛਪੀਆਂ ਨੇ, ਤਾਂ ਮਤਲਬ ਮੇਘਾ ਸਿੰਘ ਜੀ ਨੂੰ ਦੱਸ ਦਿਓ ਜਾਂ ਮੈਨੂੰ ਦੱਸ ਦਿਓ, ਹੈ ਜੀ, ਤੇ ਮੈਂ ਕੋਸ਼ਿਸ਼ ਕਰੂੰਗਾ ਕਿ ਉਹ ਮਤਲਬ ਕੱਢੀਆਂ ਜਾਣ ਤੁਹਾਡੇ, ਹੈ ਜੀ।
ਮੈਂ ਮੈਂ ਕੋਈ ਨਹੀਂ, ਠੀਕ ਹੈ ਠੀਕ ਹੈ। ਆਹ ਲਾ ਲਈ।
ਇਹ ਕੋਈ ਨਹੀਂ ਕੋਈ ਹਲੇ ਲੱਗਿਆ ਰਹਿਣ, ਹਜੇ ਆਪਣੀ ਗੱਲ ਖਤਮ ਨਹੀਂ ਹੋਈ।
ਅੱਛਾ, ਇਹ ਇਹ ਲਾਇਆ ਹੋਇਆ ਗੱਲਬਾਤ ਹੀ ਲਾਓ ਜਰਾ।
ਹਾਂ,
ਮੈਂ ਇਹ ਤਾਂ ਭੁੱਲ ਗਏ।
ਨਹੀਂ ਤੇ ਇੱਕ ਤਾਂ ਉਹ ਮਤਲਬ ਤੁਸੀਂ ਸਾਡੇ ਧਿਆਨ ਚ ਲਿਆ ਦਿਓ।
ਹੂੰ
ਇਹਦਾ ਮਤਲਬ ਤੁਸੀਂ ਤਗੜੇ ਰਾਈਟਰ ਵੀ ਬਣ ਸਕਦੇ ਸੀ। ਉਹ ਠੀਕ ਹੈ, ਘਰ ਘਰ ਦੀਆਂ ਹਾਲਤਾਂ ਨੇ, ਮਤਲਬ ਗਰੀਬੀ ਦੀਆਂ ਹਾਲਤਾਂ ਨੇ ਤੁਹਾਨੂੰ ਪੜ੍ਹਨ ਤੋਂ ਵੀ ਰੋਕਿਆ।
ਨਹੀਂ, ਖੈਰ ਡਿਮੋਰਲਾਈਜ਼ ਹੋ ਗਏ ਜਦੋਂ ਜਦੋਂ ਸਟੈਪ ਗਲਤ ਚੱਕ ਲਿਆ, ਸੋ ਕਹਿੰਦੇ ਤਾਂ ਗੜਬੜ ਹੋ ਗਈ।
ਹੂੰ ਹੂੰ
ਡਿਮੋਰਲਾਈਜ਼ ਹੋਣ ਕਰਕੇ ਫਿਰ ਪੜ੍ਹਨਾ ਲਿਖਣਾ ਮਤਲਬ ਫਿਰ ਤੋਂ ਫਿਰ ਪਹਿਲਾਂ ਤਾਂ ਪਹਿਲਾਂ ਤਾਂ ਰੋਟੀ ਨਾਲੋਂ ਵੀ ਇਹ ਜ਼ਿਆਦਾ ਸੀ ਵੀ ਪੜ੍ਹ ਲਈਏ ਬਸ ਕਿ ਕਿਸੇ ਕਿਵੇਂ ਵੀ ਤਰੀਕੇ ਨਾਲ।
ਹੂੰ ਹੂੰ ਹੂੰ
ਉਹ ਤੋਂ ਬਾਅਦ ਫਿਰ ਕਤਰਾਉਣ ਲੱਗ ਗਏ।
ਹੂੰ। ਅੱਛਾ, ਇੱਕ ਗੱਲ ਦੱਸੋ ਕਿ ਤਕਰੀਬਨ ਬਹੱਤਰ ਤੱਕ ਬਹੱਤਰ ਤੱਕ ਸਾਰੇ ਗਰੁੱਪ ਉਹ ਲਾਈਨ ਪੁਰਾਣੀ ਛੱਡ ਗਏ ਸੀਗੇ, ਕਿਉਂਕਿ ਸੋਹੀ ਤਾਂ ਪਹਿਲਾਂ ਹੀ ਛੱਡ ਗਿਆ ਸੀਗਾ। ਉਦੋਂ ਬਾਅਦ ਕਿਸੇ ਗਰੁੱਪ ਨੇ ਜਦੋਂ ਮਤਲਬ ਸਮੱਤ ਉਹਨਾਂ ਨੂੰ ਆਈ, ਕਿਸੇ ਗਰੁੱਪ ਨੇ ਤੁਹਾਡੇ ਨਾਲ ਤਾਲਮੇਲ ਕਰਨ ਦੀ ਕੋਸ਼ਿਸ਼ ਕੀਤੀ ਕਿ ਬੰਦਿਆਂ ਦੀ ਗਲਤੀ ਨਹੀਂ ਸੀ, ਇਹ ਪਾਰਟੀ ਦੀ ਲਾਈਨ ਹੀ ਗਲਤ ਸੀਗੀ, ਮੁੜ ਕੇ ਕੋਈ ਤਾਲਮੇਲ ਕੀਤਾ?
ਨਹੀਂ ਨਹੀਂ ਨਹੀਂ, ਕੋਈ ਮੇਰੇ ਤੱਕ ਕਿਸੇ ਨੇ ਅਪਰੋਚ ਨਹੀਂ ਕੀਤੀ, ਨਾ ਜੇ ਕਰਦੇ ਤਾਂ ਮੈਂ ਤਿਆਰ ਵੀ ਨਹੀਂ ਸੀ।
ਹੂੰ ਹੂੰ
ਮਤਲਬ ਕੋਈ ਕਿਸੇ ਕਿਸਮ ਦੀ ਉਹ ਨਹੀਂ ਕੀਤੀ। ਮਤਲਬ
ਠੀਕ ਹੈ।
ਮਤਲਬ ਉਹਨਾਂ ਦੇ ਉਹਨਾਂ ਦੇ ਸਮਝ ਚ ਇਹੀ ਸੀ ਵੀ ਇਹ ਬਿਲਕੁਲ ਇਹ ਬੰਦਾ ਡਰ ਗਿਆ ਜਾਂ ਤੇ ਇਸ ਕਰਕੇ ਇਹਨੂੰ ਇਹਨੂੰ ਪ੍ਰੇਰਨਾ ਕਰਨਾ ਕਦੇ ਨੁਕਸਾਨ ਹੀ ਹਟਾਉਣਾ
ਹੂੰ ਹੂੰ ਓਕੇ ਓਕੇ ਹਾਂ, ਮਤਲਬ ਇਹ ਉਹਨਾਂ ਦੇ ਦਿਮਾਗ ਦੇ ਵਿੱਚ ਬੈਠ ਗਈ।
ਉਹਨਾਂ ਦੇ ਦਿਮਾਗ 'ਚ ਸੀ।
ਹਾਂ, ਕਈ ਵਾਰੀ ਤਾਂ ਮੈਂ ਕਿਹਾ ਇਹ ਹੁੰਦਾ ਨਾ ਵੀ ਜਦੋਂ ਕੋਈ ਪਾਰਟੀ ਇਹ ਮੰਨ ਲੈਂਦੀ ਆ ਵੀ ਯਾਰ ਆਪਣੀ ਲਾਈਨ ਗਲਤ ਸੀਗੀ, ਬੰਦੇ ਗਲਤ ਨਹੀਂ ਸੀਗੇ, ਤੇ ਮੁੜ ਕੇ ਉਹ ਆਪਣੀ ਆਤਮ ਮੰਥਨ ਕਰਕੇ ਮੁੜ ਕੇ ਦੁਬਾਰਾ ਤਾਲਮੇਲ ਕਰਨ ਦੀ ਕੋਸ਼ਿਸ਼ ਕਰਦੀ ਹੈ ਵੀ ਯਾਰ ਉਹ ਉਹ ਬੰਦਿਆਂ ਨੇ ਜਿਹੜੇ ਸਾਡੇ ਨਾਲ ਜੁੜੇ ਸੀ ਉਹ ਪਿੱਛੇ ਕਿਉਂ ਚਲੇ ਗਏ, ਉਹਦੇ ਵਿੱਚ ਪਾਰਟੀ ਦੀ ਵੀ ਗਲਤੀ ਹੈ, ਪਾਰਟੀ ਦੀ ਲਾਈਨ ਦੀ ਗਲਤੀ ਹੈ, ਵੀ ਇਸ ਪ੍ਰਸੰਗ 'ਚ ਕੋਈ ਸੋਚਿਆ ਹੋਵੇ ਕਿਸੇ ਨੇ, ਉਹ ਨਹੀਂ ਸੋਚਿਆ ਮਤਲਬ। ਠੀਕ ਠੀਕ। ਤੇ ਉਹ ਜਦੋਂ ਤੁਹਾਨੂੰ ਇਹ ਮਿਲਦੇ ਰਹੇ ਨੇ, ਫਰਜ਼ ਕਰੋ ਜਿਵੇਂ ਵਿਸ਼ੇਸ਼ਰ ਰਾਮ ਤੁਹਾਡੇ ਇੱਥੇ ਹੀ ਰਹਿੰਦੇ ਨੇਗੇ, ਇਸ ਤਰ੍ਹਾਂ ਦੇ ਕਾਮਰੇਡ ਜਿਹੜੇ ਤੁਹਾਨੂੰ ਮਿਲਦੇ ਰਹੇ ਹੈ, ਉਹਨਾਂ ਦਾ ਰਵੱਈਆ ਤੁਹਾਡੇ ਪ੍ਰਤੀ ਕਿਸ ਤਰ੍ਹਾਂ ਦਾ ਰਿਹਾ ਹੈਗਾ?
ਹਾਂ, ਪੱਖੀ ਰਿਹਾ, ਕੋਈ ਮਿਲਵਰਤਨ ਵਾਲਾ ਰਿਹਾ, ਮਤਲਬ ਕੋਈ ਕਿਸੇ ਕੋਈ ਨਾ ਨਾ ਕੋਈ ਨਫ਼ਰਤ ਵਗੈਰਾ ਹੋਵੇ।
ਮਿਲਵਰਤਨ ਵਾਲਾ ਰਿਹਾ। ਹੂੰ, ਉਸ 'ਚ ਨਹੀਂ ਕੋਈ ਚੱਕਰ। ਹੂੰ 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 ਠੀਕ ਠੀਕ। ਇਹ ਸਵਾਲ ਮੈਂ ਇਸ ਕਰਕੇ ਪੁੱਛਿਆ ਨਾ ਵੀ ਦੇਖੋ ਤੁਹਾਡਾ ਲਿਖਤਾਂ ਦੇ ਵਿੱਚ ਹਰ ਥਾਂ ਤੇ ਨਾਂ ਆਉਂਦਾ ਹੈਗਾ, ਪਰ ਇੰਟਰਵਿਊ ਇੱਕ ਤਾਂ ਰਣਦੀਪ ਨੇ ਕੀਤੀ ਹੈ ਤੁਹਾਨੂੰ, ਤੁਹਾਡੇ ਨਾਲ ਹੋਰ ਵੀ ਕਿਸੇ ਨੇ ਇੰਟਰਵਿਊ ਕੀਤੀ?
ਮੈਨੂੰ ਤਾਂ ਰਣਦੀਪ ਵੀ ਯਾਦ ਨਹੀਂ।
ਰਣਦੀਪ ਤੋਂ ਪੰਜਾਬੀ ਯੂਨੀਵਰਸਿਟੀ ਦੀ ਕੁੜੀ ਹੈ।
ਅੱਛਾ, ਹਾਂ, ਕੁੜੀ ਉਹ ਕੁੜੀ ਆਈ ਸੀ।
ਹਾਂ, ਕੁੜੀ ਆਈ ਸੀ, ਉਹ ਉਹ ਤਾਂ ਰਿਕਾਰਡ 'ਚ ਪਈ ਹੈ ਨਾ ਸਰ।
ਹਾਂ ਹਾਂ, ਅੱਛਾ।
ਮੈਂ ਆਹ ਜਿਹੜੀ ਚੀਜ਼ਾਂ ਨੋਟ,
ਉਹ ਮੈਨੂੰ ਜੇ ਤੁਹਾਡੇ ਕੋਲ ਆਏਗੀ ਪੜਾਉਣਾ, ਮੈਨੂੰ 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 ਨਹੀਂ ਪਤਾ।
ਹਾਂ ਹਾਂ ਮੈਂ ਤੁਹਾਨੂੰ ਦੇ ਜਾਊਂਗਾ ਉਹਦੀ ਫੋਟੋਕਾਪੀ ਕਰਾ ਕੇ, ਮੇਰੇ ਇਹਦੇ ਵਿੱਚ ਤਾਂ ਪੂਰੀ ਦੀ ਪੂਰੀ ਹੈ, ਜੇ ਜੇ ਇੱਥੇ ਸੁਣਾਉਣੀ ਹੈ ਮੈਂ ਤੁਹਾਨੂੰ।
ਨਹੀਂ, ਕੋਈ ਨਹੀਂ, ਬਸ ਫਿਰ ਤਾਂ ਨਾ ਨਾ ਉਹ ਤਾਂ ਟਾਈਮ ਬਹੁਤ।
ਹਾਂ, ਤੇ ਚਲੋ ਅੱਜ ਇੰਨੀ ਕਾਫੀ ਸਰ, ਤੁਸੀਂ ਸਾਡੇ ਲਈ ਬੜਾ ਵਕਤ ਕੱਢਿਆ, ਮਤਲਬ ਬਹੁਤ।
ਲੈ ਗਏ ਤੁਸੀਂ ਤੁਸੀਂ ਬਾਈ ਕੱਢ ਕੇ ਆਏ ਤੇ ਤੁਹਾਡੇ ਤੁਹਾਡੇ ਉਹ ਨਹੀਂ, ਤੁਹਾਡੇ ਮਨ ਤੇ ਕੋਈ ਮੇਰੇ ਬਾਰੇ ਭਾਵਨਾ ਹੈਗੀ ਹੈ ਸਤਿਕਾਰ ਦਾ, ਮਤਲਬ ਮੈਂ ਤਾਂ ਮੈਂ ਤਾਂ ਬਹੁਤ ਧੰਨਵਾਦੀ ਹਾਂ।
ਨਹੀਂ, ਇਹ ਤੁਹਾਡਾ ਬੜੱਪਣ ਹੈ, ਬੜੀ ਸਾਨੂੰ ਨਿੱਘ ਮਹਿਸੂਸ ਹੋਈ ਤੁਹਾਡੇ ਕੋਲੇ ਆ ਕੇ। ਨਹੀਂ ਨਹੀਂ ਯਾਰ, ਦੇਖੋ ਅਸੀਂ ਅਸੀਂ ਹਮੇਸ਼ਾ ਨਹੀਂ ਨਹੀਂ ਸਰ, ਇਹ ਦੇਖੋ ਜਿਹੜੀਆਂ ਲਹਿਰਾਂ ਨਹੀਂ ਲਹਿਰਾਂ ਦੇ ਵਿੱਚ ਜਿਹੜੀਆਂ ਗਲਤ ਮਤਲਬ ਜਦੋਂ ਕੁਰਾਹੇ ਪੈ ਜਾਂਦੀਆਂ ਨੇ ਉਹਦਾ ਨੁਕਸਾਨ ਹੁੰਦਾ ਹੈਗਾ, ਪਰ ਉਹਦੇ ਵਿੱਚ ਮੁੱਖ ਰੋਲ ਜਿਹੜਾ ਮੈਂ ਸਮਝਦਾ ਉਹ ਉਹ ਪਾਰਟੀ ਦੀ ਲਾਈਨ ਦਾ ਹੁੰਦਾ, ਉਹ ਵਿਅਕਤੀਆਂ ਦਾ ਨਹੀਂ ਹੈਗਾ। ਜੇ ਆਪਾਂ ਵਿਅਕਤੀਆਂ ਤੇ ਸਿੱਟ ਦਈਏ ਸਾਰਾ ਕੁਝ ਹੈ ਜੀ।
ਵਿਅਕਤੀ ਦੀ ਕੁਰਬਾਨੀ ਦਾ ਵੀ ਅਸੀਂ ਵਿਰੋਧ ਕਰ ਰਹੇ, ਵਿਅਕਤੀ ਦੀ ਕੁਰਬਾਨੀ ਨੂੰ ਵਿਰੋਧ ਤਾਂ ਨਹੀਂ ਕੀਤਾ ਜਾਂਦਾ।
ਹਾਂ ਹਾਂ, ਮੈਂ ਮੈਂ ਉਹੀ ਗੱਲ ਕਰਦਾ ਵੀ ਵਿਅਕਤੀ ਦੀ ਕੁਰਬਾਨੀ ਨੂੰ ਇਗਨੋਰ ਨਹੀਂ ਕੀਤਾ ਜਾ ਸਕਦਾ ਤੇ ਤੁਸੀਂ ਇਤਿਹਾਸ ਦੇ ਪੰਨੇ ਤੇ ਹੋ। ਤੇ ਇਹ ਜਿਹੜਾ ਹੈਗਾ ਮੈਂ ਬਕਾਇਦਾ ਮਤਲਬ ਇਹ ਬਣਾਇਆ ਹੋਇਆ। ਇਸ ਤੋਂ ਪਹਿਲਾਂ ਸਰ ਸੁਰਜੀਤ ਰਮਾਨੀ ਸੀ, ਉਹ ਤੁਹਾਡੇ ਵਾਂਗ ਗੀਤ ਲਿਖਦਾ ਹੁੰਦਾ ਸੀ, ਜਾਂ ਜੇਲ੍ਹ ਦੇ ਵਿੱਚੋਂ ਵੀ ਉਹਨੇ ਲਿਖਿਆ ਸੀ ਕੰਬਲ ਪਿਆਰੇ ਜੇਲ੍ਹ ਦੇ, ਮਾਫੀ ਮੰਗ ਕੇ ਗਦਾਰ ਨਹੀਂ ਕਹਾਉਣਾ। ਉਹਨਾਂ ਦੀ ਇੰਟਰਵਿਊ ਕੀਤੀ ਮੈਂ, YouTube ਦੇ ਉੱਤੇ ਪਾਈ। ਉਹ ਪਿਛਲੇ ਸਾਲ ਵਿਚਾਰੇ ਇਸ ਦੁਨੀਆ ਤੋਂ ਚਲੇ ਗਏ। ਇਸੇ ਤਰ੍ਹਾਂ ਬੋਗਰ ਸਿੰਘ ਸੀਗਾ ਪੁਰਾਣਾ ਬੰਦਾ, ਅਹ ਉਹ ਵੀ ਹਾਂ ਇਸੇ ਸਾਲ ਉਹ ਉਹਦੀ ਮੈਂ ਖੋਖਰ ਜਾ ਕੇ, ਹਾਲਾਂਕਿ ਉਹ ਕਾਂਗਰਸ 'ਚ ਚਲਿਆ ਗਿਆ ਸੀ, ਕੁਛ ਸਮਾਂ ਉਹ ਕਾਂਗਰਸ 'ਚ ਰਿਹਾ, ਪਰ ਅਖੀਰਲੇ ਦਿਨਾਂ ਦੇ ਵਿੱਚ ਆ ਕੇ ਫਿਰ ਉਹ ਲਹਿਰ ਦੇ ਪ੍ਰਤੀ ਲਿਖਣਾ ਸ਼ੁਰੂ ਕੀਤਾ।
ਉਸ ਤਰ੍ਹਾਂ ਹੁਣ ਇਹ ਵੀ
ਜਗਜੀਤ ਸੋਹਲ ਦੀ ਸ਼ਰਧਾਂਜਲੀ ਪ੍ਰੋਗਰਾਮ ਤੇ ਗੀਤ ਬੋਲ ਕੇ ਗਿਆ ਜੀ, ਨਹੀਂ ਗੀਤ ਬੋਲ ਕੇ ਗਿਆ, ਰਾਤ ਨੂੰ ਉਹਨੇ ਗੀਤ ਲਿਖਿਆ ਤੇ ਸੁਬਾਹ ਮਤਲਬ ਲਿਖ ਕੇ ਸੁਬਾਹ ਮੈਨੂੰ ਸੁਣਾਇਆ, ਕਹਿੰਦਾ ਯਾਰ ਆਹ ਗੀਤ ਮੈਂ ਸ਼ਰਧਾਂਜਲੀ ਪ੍ਰੋਗਰਾਮ ਤੇ ਬੋਲਣਾ ਚਾਹੁੰਦਾ।
ਆਏ ਸੀ ਉੱਥੇ।
ਮੈਂ ਕਿਹਾ ਤੂੰ ਜ਼ਰੂਰ ਆ, ਬੁਲਾਵਾਂਗੇ ਆਪਾਂ ਤੈਨੂੰ, ਟਾਈਮ ਦਵਾਵਾਂਗੇ। ਇੱਥੇ ਪਟਿਆਲੇ ਆਇਆ ਜੀ ਉਹ ਖੋਖਰ, ਚਲ ਉਹ ਬੋਲ ਕੇ ਗਿਆ। ਇਸੇ ਤਰ੍ਹਾਂ ਸੁਰਜੀਤ ਰਮਾਨੀ ਦੇ ਸੁਰਜੀਤ ਰਮਾਨੀ ਤੇ ਜਿਹੜਾ ਗੀਤ ਲਿਖਿਆ ਨਾ ਜੀ, ਉਹ ਕਹਿੰਦਾ ਵੀ ਤੂੰ ਸਿਦਕ ਦਾ ਪੱਕਾ ਰਿਹਾ, ਅਸੀਂ ਰਾਹ 'ਚ ਡੋਲ ਗਏ ਸੀ, ਐਂ ਬੋਲਿਆ ਹੀ ਉਹ ਆਪ ਬੰਦਾ। ਦੇਖੋ ਮੇਰੇ ਮਨ ਦੇ ਵਿੱਚ ਉਹਦੇ ਪ੍ਰਤੀ ਵੀ ਪੂਰਾ ਸਤਿਕਾਰ ਉੱਠਿਆ। ਮੈਂ ਸਪੈਸ਼ਲ ਜਾ ਕੇ ਉਹਦੇ ਪਿੰਡ ਉਹਦੀ ਇੰਟਰਵਿਊ ਕਰਕੇ ਆਇਆ, ਉਹ ਤਿੰਨ YouTube ਦੇ ਉੱਤੇ ਪਾਈ, ਬਹੁਤ ਲੋਕਾਂ ਨੇ ਮਤਲਬ ਉਹਨੂੰ ਸੁਣਿਆ ਦੇਖਿਆ। ਹੁਣ ਜਿਹੜੀ ਇਹ ਤੁਹਾਡੀ ਇੰਟਰਵਿਊ ਹੈ, ਇਹ ਤੁਹਾਡੀ ਆਗਿਆ ਦੇ ਨਾਲ ਹੀ ਪਾਵਾਂਗੇ, ਨਹੀਂ ਨਹੀਂ ਜੇ ਤਾਂ ਅਸੀਂ ਪਹਿਲਾਂ ਚੱਲ ਗਏ ਤਾਂ ਵੱਖਰੀ ਗੱਲ ਹੈ, ਨਹੀਂ ਫਿਰ ਬਾਅਦ ਦੇ ਵਿੱਚ ਪਾਵਾਂਗੇ।
ਨਹੀਂ ਕੋਈ ਬਾਅਦ ਚ ਪਾ ਲੈਣਾ ਹੁਣ ਕੋਈ ਬਾਅਦ ਚ ਜੋ ਨਹੀਂ ਮੈਨੂੰ ਤਾਂ ਕੁਛ ਨਹੀਂ, ਮੈਨੂੰ ਮਤਲਬ ਇਹ ਹੋ ਜਾਂਦਾ ਕਿ ਉਹ ਨਹੀਂ, ਨਾ ਨਾ ਬਿਲਕੁਲ ਮੈਨੂੰ ਤੁਹਾਡੇ ਤੇ ਕੋਈ ਇਤਰਾਜ਼ ਨਹੀਂ ਹੈ, ਮੈਨੂੰ ਕੋਈ ਇਤਰਾਜ਼ ਨਹੀਂ।
ਹੈ ਵੈਸੇ ਗੱਲ ਕੁਛ ਨਹੀਂ ਹੈ ਸੋਸ਼ਲ ਮੀਡੀਆ ਦੇ ਉੱਤੇ ਤੁਹਾਨੂੰ ਮੇਰੇ ਤੇ ਇਤਰਾਜ਼ ਤਾਂ ਨਹੀਂ ਹੈ ਕੋਈ? ਬਸ ਬਸ ਫਿਰ ਕੋਈ ਗੱਲ ਨਹੀਂ। ਹਾਂ,
ਤੁਸੀਂ ਕਿਹੜਾ ਮੇਰੇ ਮੇਰੇ ਡਾਊਨ ਪਾ ਰਹੇ ਹੋ?
ਤੁਸੀਂ ਮਾੜਾ ਜਿਹਾ ਉਰੇ ਆ ਜਾਓ ਸਰ, ਆ ਜਾਓ ਤੁਸੀਂ ਇੱਥੇ ਬੈਠ ਜਾਓ, ਵਿੱਚ ਆ ਜਾਓ ਕਲਿੱਪ ਦੇ। ਤੇ ਇਹਦਾ ਮਕਸਦ ਤਾਂ ਆਪਣਾ ਇਹੀ ਹੈ ਜੀ ਵੀ ਇਹ ਲਹਿਰਾਂ ਤੁਹਾਡੀਆਂ ਇਤਿਹਾਸ ਨੂੰ ਸਾਹਮਣਾ ਹੈ ਕਿ ਆਹ ਇਤਿਹਾਸ ਦੇ ਪਾਤਰ ਰਹੇ ਨੇ, ਤੁਸੀਂ ਉਹਨਾਂ ਪਾਤਰਾਂ ਦੇ ਵਿੱਚੋਂ ਇੱਕ ਹੋ।
ਇਤਿਹਾਸ ਨੂੰ ਸਾਂਭਣਾ।
ਮੈਂ ਕਿਹਾ ਜਿਵੇਂ ਤੁਹਾਨੂੰ ਮੈਂ ਮੈਂ ਇੱਥੋਂ ਜਿਹੜਾ ਸਹਿਯੋਗ ਜਾਣਕਾਰੀ ਹੈ ਉਹ ਕਿਸੇ ਵੇਲੇ ਵੀ ਲੈ ਲਓ, ਤੁਸੀਂ ਜਿਵੇਂ ਸਮਝਦੇ ਹੋ ਉਵੇਂ ਕਰ।
ਸਾਡੀ ਜਿਹੜੀ ਭਾਵਨਾ ਹੈਗੀ। ਹਾਂਜੀ ਹਾਂਜੀ,
ਅੱਛਾ, ਸੋ ਸੋਹਲ ਦਾ ਤੋਂ ਹੋਰ ਕੋਈ ਜਾਣਕਾਰੀ ਹੈ ਜੀ ਸੋਹਲ ਬਾਰੇ?
ਠੀਕ ਠੀਕ ਠੀਕ।
ਦੱਸੋ ਸੋਹਲ ਬਾਰੇ ਤਾਂ ਹੁਣ ਸੋਹਲ ਬਾਰੇ ਜਾਣਕਾਰੀ ਨਹੀਂ ਹੋਊਗੀ, ਹੋਰ ਕਿਹਦੇ ਬਾਰੇ ਹੋਊ?
ਹਾਂ, ਨਹੀਂ, ਉਸ ਤੋਂ ਬਾਅਦ ਮਤਲਬ ਜਦੋਂ ਉਹ
ਨਾ ਨਾ, ਉਹ ਤੋਂ ਬਾਅਦ ਨਹੀਂ।
ਜਦੋਂ ਫਿਰ ਅੰਡਰਗਰਾਉਂਡ ਹੋ ਗਿਆ, ਉਸ ਤੋਂ ਬਾਅਦ ਫਿਰ ਫਿਰ ਨਹੀਂ ਕਰਿਆ ਮਿਲਿਆ।
ਮੈਂ ਉਹ ਮੈਂ ਅਸਲ ਮੈਂ ਅਸਲ ਇਸ ਗੱਲ ਤੇ ਉਹ ਹੋ ਗਿਆ ਵੀ ਮੈਂ ਸਮਝ ਲਿਆ ਵੀ ਤੂੰ ਇਹ ਤਸ਼ੱਦਦ ਦਾ ਮੁਕਾਬਲਾ ਕਰ ਨਹੀਂ ਸਕਦਾ, ਅੰਡਰਗਰਾਉਂਡ ਹੋ ਨਹੀਂ ਸਕਦਾ ਤੂੰ।
ਹੂੰ
ਅੱਛਾ, ਤੂੰ ਫੜਿਆ ਗਿਆ, ਜਦ ਤੂੰ ਐ ਸਮਝ ਲਿਆ ਵੀ ਲਾਈਨ ਗਲਤ ਹੋ ਗਈ, ਜਿੰਨੀ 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 ਦੇਰ ਕਨਵਿਕਸ਼ਨ ਨਾ ਹੋਵੇ ਉਨੀ ਦੇਰ ਤੁਸੀਂ ਤਸ਼ੱਦਦ ਵਗੈਰਾ ਨਹੀਂ।
ਹੂੰ ਹਾਂ।
ਜਦੋਂ ਉੱਤੇ ਕਨਵਿਕਸ਼ਨ ਹੋਵੇ, ਜੋ ਮਰਜ਼ੀ ਕਰ ਲਓ, ਚਾਹੇ ਪੁੱਟ।
ਨਹੀਂ, ਤੁਸੀਂ ਵੈਸੇ ਇੱਕ ਗੱਲ ਹੈ ਸਰ, ਮੈਂ ਤਾਂ ਹੈਰਾਨ ਆ ਵੀ ਤੁਸੀਂ ਕਨਵਿਕਸ਼ਨ ਸ਼ਬਦ ਪੰਜਵੀਂ ਤੱਕ ਪੰਜਵੀਂ ਤੱਕ ਪੜ੍ਹਨ ਦੇ ਬਾਵਜੂਦ ਵੀ
ਇਹ ਗੱਲ ਆ, ਦੇਖੋ।
ਮੈਂ ਕਿਹਾ ਜਦੋਂ
ਅੰਗਰੇਜ਼ੀ ਦਾ ਮਤਲਬ ਕਨਵਿਕਸ਼ਨ ਸ਼ਬਦ ਨਹੀਂ ਹੈ।
ਗੱਲ ਵੀ ਵਧੀਆ
ਜਦੋਂ ਮੈਨੂੰ ਅੰਮ੍ਰਿਤਸਰ ਇੰਟਰੋਗੇਸ਼ਨ ਤੇ ਲੈ ਗਏ, ਉੱਥੇ ਉਹ ਸਪੈਸ਼ਲ ਬੰਦਾ ਮੇਹਰ ਸਿੰਘ ਸੀ ਇੱਕ ਥਾਣੇਦਾਰ ਪੁਰਾਣਾ, ਤੁਸੀਂ ਕਰੋ ਜੀ ਇਹਦੀ ਇਨਕੁਆਰੀ।
ਹਾਂਜੀ। ਹਾਂ
ਜਦੋਂ ਸਾਰਾ ਉਹ ਕੈਬਨਿਟ ਜੀ ਉਹਨਾਂ ਦੀ ਬੈਠਦੀ ਹੈ, ਅੱਛਾ ਇੰਸਪੈਕਟਰ ਨੇ ਹੁੰਦੇ ਸੀ ਉਹ ਜੀ।
ਹਾਂ
ਮੈਨੂੰ ਕਈ ਵਾਰੀ ਤਸ਼ੱਦਦ ਦਾ ਇਸੇ ਕਰਕੇ ਸਾਹਮਣਾ ਕਰਨਾ ਪੈ ਗਿਆ ਵੀ ਮੈਥੋਂ ਸਾਲਾ ਅੰਗਰੇਜ਼ੀ ਦਾ ਲਫ਼ਜ਼ ਬੋਲਿਆ ਗਿਆ। ਉਹ ਕਹਿੰਦਾ ਤੂੰ ਕਹਿੰਦਾ ਮੈਂ ਪੰਜਵੀਂ ਪਾਸ ਆ, ਓਏ ਇਹ ਤਾਂ ਸਾਲਾ ਮੈਨੂੰ ਨਹੀਂ ਆਉਂਦਾ।
ਹਾਂ
ਗੱਲਬਾਤ ਫੇਰ ਬੋਲਿਆ ਜਾਇਆ ਕਿ ਜਿਵੇਂ ਕਨਵਿਕਸ਼ਨ ਬੋਲਤਾ
ਅੱਛਾ ਅੱਛਾ ਹਾਂ। ਅੱਛਾ, ਇਹ ਗੱਲ ਪਾਰਟੀ ਦਫ਼ਤਰ ਦੇ ਵਿੱਚ ਸਾਰੇ ਕਿਸਮ ਦੇ ਲੀਡਰ ਤੇ ਆਉਂਦੇ ਸੀਗੇ, ਉਹਨਾਂ ਨਾਲ ਗੱਲਬਾਤ ਹੁੰਦੀ ਹੈ ਤੇ ਪ੍ਰੈਕਟਿਸ ਚੋਂ ਸਿੱਖ ਗਏ ਤੁਸੀਂ?
ਹਾਂ, ਬਸ ਉਹੀ ਜਿਹੜਾ ਜਿਹੜੇ ਜਿਹੜੇ ਹੁੰਦੇ ਉਹ ਪੜ੍ਹੇ ਲਿਖੇ ਮੈਥੋਂ ਵੱਧ ਉਹ ਹੁੰਦੇ, ਜਿਹੜਾ ਕੁਝ ਬੋਲਿਆ ਜਾਂਦਾ ਉਹ ਬਸ ਉਹ
ਹਾਂ, ਉੱਥੋਂ ਸਿੱਖ ਲੈਂਦੇ ਸੀ।
ਸ਼ਬਦ ਲੈਣਾ ਸਮਝ ਲੱਗਦਾ
ਹੂੰ
ਬੋਲਣ ਲੱਗ ਗਏ।
ਸ਼ਬਦ।
ਤੇ ਉੱਥੇ ਉੱਥੇ ਮੇਰੇ ਦੋਸਤ ਭਾਈ ਇਸ ਕਰਕੇ ਚਿੱਤਰ ਕਰ ਗਿਆ ਕਿ ਤੂੰ ਹੁਣ ਆ ਤਾਂ ਆ ਤਾਂ ਮੈਂ ਤੂੰ ਆ ਕੀ ਤੂੰ ਕਹਿੰਦਾ ਮੈਂ ਪੰਜਵੀਂ ਪਾਸ ਆ, ਇਹਦਾ ਬੀਏ ਪਾਸ ਨਹੀਂ ਪਤਾ, ਇਹਦਾ ਹੁਣ ਰੂਟੀਨ ਚ ਬੋਲਿਆ ਜਿਵੇਂ ਹੁਣ ਕਨਵਿਕਸ਼ਨ ਬੋਲਿਆ ਗਿਆ।
ਹਾਂ ਹਾਂ, ਹੁਣ ਕਨਵਿਕਸ਼ਨ ਸ਼ਬਦ ਹੈ ਜਿਹੜਾ, ਇਹ ਤਾਂ ਚੰਗੇ ਭਲੇ ਨੂੰ ਮਤਲਬ ਜਿਹੜਾ ਦ- ਦਸਵੀਂ ਪਾਸ ਨੂੰ ਨਹੀਂ ਪਤਾ ਲੱਗਦਾ ਇਹ ਕਿਆ ਹੈ ਤੁਮ, ਹਨਾ?
ਨਹੀਂ ਆਉਂਦਾ, ਨਹੀਂ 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 ਪਤਾ।
ਮੈਂ ਮੈਂ ਉਹੀ ਕਹਿੰਦਾ ਨਾ ਜੀ, ਇਹਦੇ ਪਿੱਛੇ ਇਹਦੇ ਪਿੱਛੇ ਤਾਂ ਚੰਗੀ ਦੋ ਵਾਰ ਫੋਟੋ ਤੂੰ ਵੀ ਤੂੰ ਫਿਰ ਫਿਰ ਤੂੰ ਪਹਿਲਾਂ ਸਾਰਾ ਕੁਝ ਹੋਰ ਫਿਰ ਪੁੱਛਾਂਗਾ ਤੂੰ ਸਹੀ ਕਿੰਨਾ ਪੜ੍ਹਿਆ ਹੋਇਆ।
ਹੂੰ ਹੂੰ ਜੀ। ਤੇ ਹੁਣ ਜਿਹੜੇ ਅਹ, ਮਤਲਬ ਜਿਹੜੇ ਬ- ਬਾਲ ਬੱਚੇ ਹੈਗਾ ਤੁਹਾਡੇ, ਪੋਤੇ ਪੋਤੀਆਂ, ਪਰਿਵਾਰ ਹੈਗਾ, ਇਹ ਇਹ ਮਤਲਬ ਸੈੱਟ ਹੈਗਾ ਮਤਲਬ?
ਬਿਲਕੁਲ ਸਾਰਾ ਕੁਝ ਮੈਂ ਮੈਂ ਫਾਰਗ ਹਾਂ, ਬੇਟੇ ਨੇ ਸਭ ਕੁਝ ਸਾਂਭ ਲਿਆ।
ਹਾਂਜੀ,
ਦੋ ਬੇਟੀਆਂ ਸੀ, ਉਹਨਾਂ ਦੀ ਮੈਰਿਜ ਕਰਤੀ, ਬਹੁਤ ਖੁਸ਼ ਨੇ ਐਨ, ਮਤਲਬ ਮੈਂ ਪਰਿਵਾਰਕ ਤੌਰ ਤੇ ਐਨ।
ਓਕੇ। ਹੂੰ। ਅੱਛਾ, ਜਿਹੜੇ ਹੁਣ ਪਰਿਵਾਰ ਦੇ ਮੈਂਬਰ ਇੱਥੇ ਹਾਜ਼ਰ ਨੇ, ਉਹਨਾਂ ਉਹਨਾਂ ਸਾਰਿਆਂ ਦੀ ਤੁਹਾਡੇ ਨਾਲ ਇੱਕ ਫੋਟੋ ਜੇ ਖਿੱਚੀ ਜਾਵੇ?
ਨਾ, ਉਹ ਉਹਨਾਂ ਚ ਉਹਨਾਂ
ਨਹੀਂ, ਤੁਹਾਡੀ ਜਿਹੜੀ ਜੀਵਨ ਸਾਥਣ ਹੈ ਉਹਦੇ ਨਾਲ?
ਨਾ ਉਹਨਾਂ ਚ ਦੋਨਾਂ ਨੂੰ ਦਿਲਚਸਪੀ ਨਹੀਂ, ਉਹ ਤਾਂ ਮੈਨੂੰ ਐ ਸਮਝਦੇ ਨੇ ਉਹੀ। ਤੁਸੀਂ ਮੇਰੀ ਫੋਟੋ ਖਿੱਚ ਲਓ।
ਹਾਂ, ਤੁਹਾਡੀ ਤਾਂ ਹਾਂਜੀ ਹੈ।
ਉਹਨਾਂ ਨੂੰ ਉਹਨਾਂ ਨੂੰ ਤਾਂ ਐਂ ਹੈ ਵੀ ਇਹ ਤਾਂ ਇਹ ਤਾਂ ਗਵਾਨ ਪਿੱਛੇ ਜੰਮੇ ਹੋਏ ਨੇ ਉਹ।
ਕਿਉਂ ਬੱਚੇ?
ਹਾਂ,
ਅਹ ਇੱਕ ਥੋੜਾ ਕਸ਼ਟ ਕਰੋਗੇ ਸਰ, ਤੁਹਾਡੀ ਤਾਂ ਮੈਂ ਕਰ ਲਈ ਸੀਗੀ।
ਹਾਂ ਹਾਂ।
ਆਹ ਉੱਪਰੋਂ ਨਾ ਆਵੇ ਸਰ, ਇੰਨਾ ਖਿਆਲ ਰੱਖਿਓ।
ਉੱਪਰੋਂ ਨਹੀਂ, ਉੱਪਰੋਂ ਹੀ।
ਹੂੰ ਸ਼ੁਕਰੀਆ ਜੀ।
ਚਲੋ। ਹਾਂਜੀ।
ਫੋਟੋ ਕਿੱਥੇ ਖੜਾ ਉੱਥੇ ਦੇਖਦੇ ਹਾਂ। ਹਾਂਜੀ।